ਓਏ ਇਹ ਕਿਹੜੇ, ਚਲੋ ਪਿੱਛੇ ਹੋ, ਝਰੀਟਾਂ ਪਾਉਣੀਆਂ ਵਾਂ, ਪਿੱਛੇ ਹੋ।
ਉਹ ਤੇਰੀ ਟਾਣੂ ਇਹ ਦੱਸ ਫਰਾਰੀ ਆ।
ਉਹ ਚੱਲ ਜੋ, ਕੀ ਦੇ ਆ ਤੁਸੀਂ? ਨਿਕਲਦਾ ਨਿਕਲ ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ ਤੇ ਸੌਖੀ ਨਹੀਂ ਡਰਾਈਵਰੀ ਬਿੱਲੋ। ਲਾ ਵੀ ਮਿੱਤਰਾ, ਪੈਸੇ ਤੇ ਗੱਡੀ ਦੇ ਵਾਵਾ ਹੀ ਲਾ ਲਏ ਆ, ਹੁਣ ਕਿਤੇ ਸਾਈਆਂ ਦੇ ਸਾਈਆਂ ਆਈ ਜਾਣ, ਧਰਮਣਾ ਰੂਹ ਖੁਸ਼ ਹੋ ਜੇ। ਲੈ ਵੀ ਮਾਲਕਾ ਕਰਦੇ ਕਿਰਪਾ।
ਹਾਂ ਬਈ ਜਵਾਨਾ, ਕੀ ਹਾਲ ਆ?
ਹਾਂਜੀ, ਹੋਰ ਵੀਰ ਜੀ?
ਸੇਵਕ ਟੈਂਪੂ ਤੇਰਾ ਨਾ ਹੀ ਆ?
ਸੇਵਕ ਟੈਂਪੂ ਨਹੀਂ, ਸੇਵਕ ਟੈਂਪੂ ਵਾਲਾ।
ਓਏ ਆਹੋ ਭਰਾਵਾ, ਇੰਨਾ ਮਾਰੀ ਆ ਨਾ ਕੱਪੜਾ ਰੰਗ ਨਾ ਲਾ ਦੀ ਅੱਗੇ ਤੇ ਇਹਦਾ, ਮੈਂ ਕਹਿੰਦਾ ਰਾਮ ਰਾਮ ਸਾਥੀ ਆ ਇਹਦਾ।
ਉਹ ਭਾ, ਕਿਹੋ ਜਿਹੀਆਂ ਗੱਲਾਂ ਕਰਨ ਡਿਆ ਗੁਰੂਆ, ਤੀਜਾ ਮੁੰਡਾ ਵਾ ਮੇਰਾ ਇਹ।
ਤੇ ਮੁੰਡੇ ਨੂੰ ਕੱਛਾ ਵੀ ਪਾਲਾ, ਮੁੰਡਾ ਨੰਗਾ ਹੀ ਲਈ ਫਿਰਨ ਆ ਗਾੜੀਆਂ।
ਤੈਨੂੰ ਸੰਗ ਲੱਗਦੀ ਤੇ ਮੂੰਹ ਤੇ ਕੱਪੜਾ ਪਾਲਾ।
ਮੂੰਹ ਤੇ ਕੱਪੜਾ ਕੀ ਪਾਉਣਾ ਵਾ? ਆਹ ਕੀ ਹਾਲਤ ਇਹਦੀ ਹੋਈ ਆ? ਤੂੰ ਕੀ ਕੀਤਾ ਈ?
ਓਏ ਓਏ ਉਦਾਂ ਵਾ, ਦੇ ਨੂੰ ਰੱਖਿਆ ਵਾ, ਉਦਾਂ ਕੋਈ ਚੱਕਰ ਨਹੀਂ ਆ।
ਸਾਈ ਸੂਈ ਲਾਈ ਓ ਕੋਈ ਕਿ ਨਹੀਂ ਪਹਿਲਾਂ?
ਸਾਈਆਂ ਦੇ ਭਾਅ ਬਥੇਰੀਆਂ ਲਾਈਆਂ, ਪਰ ਪਹਿਲਾਂ ਗੱਡੀ ਆਪਣੇ ਕੋਲ ਦੂਜੀ ਹੁੰਦੀ ਸੀ।
ਕਿਉਂ, ਪਹਿਲਾਂ ਐਲ ਪੀ ਰੱਖੀ ਸੀ?
ਉਹ ਨਹੀਂ ਨਹੀਂ, ਐਲਪੀ ਨਹੀਂ, ਰੇੜਾ ਘੋੜਾ ਹੁੰਦਾ ਇਹ।
ਅੱਛਾ, ਰੇੜੇ ਘੋੜੇ ਤੇ।
ਹਾਂਜੀ, ਇਹ ਤਾਂ ਫਿਰ ਹੌਲੀ ਹੌਲੀ ਤਰੱਕੀ ਕੀਤੀ ਆ, ਕੱਲ ਹੀ ਨਵੀਂ ਕਢਾ ਕੇ ਲਿਆਂਦੀ ਆ ਰਾਣੀ।
ਤੇ ਇਹ ਫਿਰ ਓਏ ਆ ਨਵੀਂ ਆ?
ਭਾ ਕੀ ਲੱਗਣ ਡਿਆ, ਨਵੀਂ ਆ ਗੁਰੂਆ।
ਜੇ ਆ ਨਵੀਂ ਆ ਤੇ ਪੁਰਾਣੀ ਕਿਹੋ ਜਿਹੀ ਹੋਊਗੀ?
ਭਾ ਪੁਰਾਣੀ ਹੋਊਗੀ ਤੇਰੇ ਵਾਸਤੇ, ਆਪਾਂ ਦੇ ਭਾ ਕੱਲ ਹੀ ਲਈ ਆ ਨਾ, ਸਾਡੇ ਲਈ ਤਾਂ ਨਵੀਂ ਆਏ ਹਲੇ।
ਉਹ ਗੁਰੂਆ ਸਾਈ ਖੜਨੀ ਆਪਾਂ ਇਥੋਂ ਗੋਇੰਦਵਾਲ।
ਪਰ ਰੋਟੀ ਪਾਣੀ ਦਾ ਖਰਚਾ ਵੱਖਰਾ ਲੱਗਣਾ ਜੇ।
ਉਹ ਕੋਈ ਗੱਲ ਨਹੀਂ, ਉੱਥੇ ਗੋਇੰਦਵਾਲ ਸਾਹਿਬ ਲੰਗਰ ਦੇ ਵਿੱਚੋਂ ਖਾ ਲਈ, ਕਿਹੜੀ ਗੱਲ ਆ?
ਓਏ ਇਹੋ ਤਾਂ ਗੱਲ ਮਾੜੀ ਸਾਡੇ ਲੋਕਾਂ ਦੀ, ਕੰਮ ਹੀ ਆਪਣੇ ਜਾਣਾ ਹੁੰਦਾ ਵਾ, ਜਦੋਂ ਭੁੱਖ ਲੱਗਦੀ ਤਾਂ ਉਦੋਂ ਗੁਰੂ ਘਰਾਂ ਨੂੰ। ਉਹ ਜਿਹੜਾ ਘਰ ਪੱਕਦਾ ਵੀ ਉਹਦਾ ਹੀ ਆ, ਰੋਟੀ ਪਾਣੀ ਦੇ ਪੈਸੇ ਤੁਹਾਡੇ ਕੋਲ ਲੈਣੇ ਆ। ਲੰਗਰ ਆਪਾਂ ਉਦੋਂ ਛਕਣਾ ਵਾ ਜਦੋਂ ਗੱਡੀ ਨੂੰ ਮੱਥਾ ਟਿਕਾਉਣ ਗਏ। ਕੀ ਪ੍ਰੋਗਰਾਮ ਆ ਫਿਰ?
ਪ੍ਰੋਗਰਾਮ ਤੇ ਸ਼ਗਨ ਦਾ ਵਾ, ਸ਼ਗਨ ਦੇ ਜਿੱਦਾਂ ਨਾ ਬੈੱਡ ਬੁੱਡ ਲੱਦ ਕੇ ਲਿਆਉਣੀਆਂ ਅਲਮਾਰੀਆਂ ਲਮੂਰੀਆਂ।
ਸ਼ਗਨਾਂ ਦਾ ਦੇਣੇ ਆ ਕੇ ਇਧਰੋਂ ਤਾਂ ਫਿਰ ਖਾਲੀ ਜਾਣਾ ਹੋਣਾ ਵਾ।
ਹੂੰ ਨਹੀਂ ਨਹੀਂ, ਇਧਰੋਂ ਖਾਲੀ ਨਹੀਂ ਜਾਣਾ।
ਹਾਂ,
ਆਪਣੀ ਨਾ ਰਿਸ਼ਤੇਦਾਰੀ 'ਚ ਯਾਰ ਬਜ਼ੁਰਗ ਇੱਕ ਮਰ ਗਿਆ ਵਾ, ਤੇ ਇਥੋਂ ਬੁੜੀਆਂ ਮਕਾਨ ਵਾਲੀਆਂ ਭਾਈ ਜਾਈ, ਇਧਰੋਂ ਖਾਲੀ ਜਾਣਾ ਤੂੰ।
ਪਾਪੇ ਨੇ ਵੀ ਅੱਜ ਹੀ ਮਰਨਾ ਸੀ, ਉਹਨੂੰ ਵੀ ਦੋ ਦਿਨ ਰੱਖ ਲੈਂਦੇ, ਉਹ ਵੀ ਵਿਆਹ ਵੇਖ ਲੈਂਦਾ।
ਵਿਆਹ ਨੂੰ ਵਿਖਾਣ ਤੇ ਜਾ ਤੇ ਮਗਰ ਚੱਲ ਜਾ, ਮੋੜ ਲਿਆ ਜਾ ਕੇ ਇਹਨੂੰ ਵੀ ਵਿਆਹ ਵੇਖ ਜਾ।
ਉਹ ਰੱਬ ਰੱਬ ਕਰ, ਤੁਸੀਂ ਜਾਓ, ਪਾਪਾ ਤੁਹਾਡਾ ਹੈਗਾ।
ਆਹ ਤੇ ਗੁਰੂਆ ਇਹ ਰੱਬ ਦੀ ਕੀਤੀ ਹੋ ਜਾਂਦੀ ਹੈ ਕਿ ਕਿਸੇ ਦੇ ਅਖਤਿਆਰ ਆ? ਤੂੰ ਮੈਨੂੰ ਇਹ ਦੱਸ, ਸਾਈ ਲਾਉਣੀ ਹੈ ਕਿ ਨਹੀਂ ਲਾਉਣੀ?
ਉਹ ਸਾਈ ਤੇ ਗੁਰੂਆ ਲਾਉਣੀ ਆ, ਪਰ ਤੂੰ ਸਾਈ ਬੜੀ ਪੁੱਠੀ ਜੀ ਲੈ ਆਇਆ ਵਾ, ਵਿੱਚੇ ਸਗਨ ਤੇ ਵਿੱਚੇ ਇਹ ਮਕਾਨ।
ਕਿਉਂ?
ਮੈਨੂੰ ਤੇ ਹੁਣ ਸਮਝ ਨਹੀਂ ਆਉਣ ਡਈ ਮੈਂ ਰੋਵਾਂ ਕਿ ਹੱਸਾਂ।
ਉਹ ਤੂੰ ਮਾਮਾ ਲੱਗਦਾ ਉਹਨਾਂ ਦਾ, ਤੇਰੇ ਰੋਣ ਹੱਸਣ ਦਾ ਤੇ ਕੋਈ ਕੰਮ ਹੀ ਨਹੀਂ ਆ। ਤੂੰ ਬਸ ਲੈ ਕੇ ਹੀ ਜਾਣਾ ਉਹਨਾਂ ਨੂੰ, ਰੋ ਉਹਨਾਂ ਆਪੇ ਹੀ ਲੈਣਾ ਵਾ। ਤੂੰ ਕਿਰਾਇਆ ਲੈਣਾ ਵਾ ਨਾ ਆਪਣਾ।
ਠੀਕ ਹੈ ਭਾ, ਮੈਂ ਲੈ ਜਾਣਾ ਵਾ, ਪਰ ਮੇਰੇ ਟੈਂਪੂ 'ਚ ਕੋਈ ਰੋਵੇ ਨਾ।
ਰੋਵੇ ਨਾ, ਉਹਨਾਂ ਦੀ ਜ਼ਬਾਨ ਵੜਦੀ ਹੈ ਬੁੜੀਆਂ ਦੀ।
ਉਹ ਹਲੇ ਤਾਂ ਗੁਰੂਆ ਕੱਲ ਹੀ ਨਵਾਂ ਲਿਆਂਦਾ, ਕਲੈਣ ਬਣਾ ਥੋੜਾ ਪਾਉਣਾ ਵਾ।
ਤੇ ਗੁਰੂਆ ਦੱਸ, ਹੁਣ ਮਾੜਾ ਮੋਟਾ ਰੋਣ ਨਿਕਲ ਜੂਗਾ ਉਹਨਾਂ ਨੂੰ, ਤੇ ਹੁਣ ਤੈਨੂੰ ਕੋਈ ਸ਼ਰਤਾਂ ਤੇਰੀਆਂ ਐਗਰੀਮੈਂਟ ਕਰ ਲਈਏ ਪਹਿਲਾਂ ਵੀ ਇਹ ਕੰਮ ਨਹੀਂ ਹੋਣਾ।
ਉਹਨਾਂ ਨੂੰ ਸਮਝਾ ਦਿਓ ਕਿ ਵਾਈਬ੍ਰੇਸ਼ਨ ਤੇ ਰਹਿਣ, ਉੱਥੇ ਜਾ ਕੇ ਜਿੱਦਾਂ ਮਰਜ਼ੀ ਕੀਰਨੇ ਪਾਉਣ।
ਉਹ ਗੁਰੂਆ ਵਾਈਬ੍ਰੇਸ਼ਨ ਤੇ ਗਾੜੀ ਉਹ ਟੱਚ ਮੋਬਾਈਲ ਆ ਵੀ ਜਿਨ੍ਹਾਂ ਨੂੰ ਵਾਈਬ੍ਰੇਸ਼ਨ ਤੇ ਲਾ ਦਾਂਗੇ? ਮਾੜਾ ਮੋਟਾ ਰੋ ਹੀ ਪੈਂਦਾ ਹੁੰਦਾ ਬੰਦਾ।
ਉਹ ਚੱਲ ਠੀਕ ਆ ਫਿਰ, ਉਹਨਾਂ ਨੂੰ ਕਹਿ ਅੰਦਰੇ ਅੰਦਰ ਰੋ ਲਿਓ ਮੂੰਹ ਮਾ ਘੁੱਟ ਕੇ।
ਕਿਉਂ, ਤੈਨੂੰ ਉੱਚੀ ਆਵਾਜ਼ ਨਾਲ ਕੀ ਹੁੰਦਾ? ਆਪਰੇਸ਼ਨ ਹੋਇਆ ਤੇਰਾ ਵੀ ਤੈਨੂੰ ਘਬਰਾਹਟ ਹੁੰਦੀ ਆ?
ਉਹ ਭਾ ਆਪਰੇਸ਼ਨ ਨਹੀਂ ਹੋਇਆ, ਉਦਾਂ ਹੀ ਨਵੀਂ ਚੀਜ਼ ਲਈ ਆ, ਸੌ ਗੱਲਾਂ ਬਾਤਾਂ ਨਿੰਦਾ ਵਿਚਾਰਾਂ ਹੁੰਦੀਆਂ ਵਾ।
ਨਵੀਂ ਤੇ ਮੈਂ ਨਾ ਕਿਤੇ ਤੂੰ ਪਤਾ ਨਹੀਂ ਏਜੰਸੀ ਚੋਂ ਕਢਾ ਕੇ ਲਿਆਇਆ। ਇਹ ਗੱਡੀ ਕਿਹਦੀ ਆ? ਟਾਟਾ ਵਾਲਿਆਂ ਦੀ ਆ?
ਆ ਟਾਟਾ ਵਾਲੇ ਸਾਲੇ ਲੱਗਦੇ ਵਾਲੇ, ਮੈਂ ਕੱਲ ਹੀ ਤਾਜ਼ੇ ਖਰਚੇ ਲੱਖਾਂ ਰੁਪਈਆ ਮੇਰੀ ਆ।
ਉਹ ਭਰਾਵਾ, ਕੰਪਨੀ ਦੀ ਗੱਲ ਕੀਤੀ ਆ, ਕੰਪਨੀ ਦੀ। ਦਸ ਕਿਰਾਇਆ ਕੀ ਲੱਗੂਗਾ ਫਿਰ?
ਕਿਰਾਇਆ ਕਰੂਇਆ ਕੀ ਆ, ਹਜ਼ਾਰ ਪੰਦਰਾਂ ਸੌ ਦੇ ਦਿਓ, ਨਾਲ ਪੱਠਾ ਦਿੱਥਾ ਵਾ।
ਪੱਠਾ ਦੱਥਾ ਖਾਣਾ ਇਹਨੇ?
ਉਹ ਨਹੀਂ ਨਹੀਂ, ਉਹ ਤੇਲ ਪਾਣੀ ਦਾ ਹੀ ਖਰਚਾ ਵਾ ਕੇ।
ਤੂੰ ਲੱਗਦਾ ਜੇ ਰੇੜੇ ਘੋੜੇ ਤੇ ਉਤਰਿਆ ਨਹੀਂ ਆ। ਮੈਨੂੰ ਲੱਗਦਾ ਤੂੰ ਫੇਰ ਰੇੜਾ ਘੋੜਾ ਹੀ ਲੈ, ਇਹ ਤੇਰੇ ਵੱਸ ਦੀ ਨਹੀਂ ਗੱਲ। ਜਿਹੋ ਜਿਹਾ ਤੂੰ ਲੈ ਆਇਆ ਵਾ, ਇਹ ਮੈਨੂੰ ਲੱਗਦਾ ਇਹਦਾ ਸਤਿ ਸ੍ਰੀ ਅਕਾਲ ਹੀ ਐ। ਪਹੁੰਚ ਜਾਊਗਾ ਗੋਇੰਦਵਾਲ?
ਉਹ ਪਚਾ ਤੇ ਇਹਨੂੰ ਅੰਬਰਾਂ 'ਚ ਵੀ ਦਵਾਂਗੇ, ਤੁਸੀਂ ਪੈਸੇ ਕੱਢੋ ਬਸ।
ਉਹ ਪੈਸੇ ਵੀ ਤੈਨੂੰ ਦੇ ਦਾਂਗੇ ਭਰਾਵਾ, ਪਹਿਲਾਂ ਲੈ ਕੇ ਤੇ ਜਾ। ਤੇ ਮੇਰੀ ਗੱਲ ਸੁਣ, ਸਮਾਨ ਉਧਰੋਂ ਨਾ ਲੱਦ ਕੇ ਲਿਆਉਣਾ, ਧਿਆਨ ਨਾਲ ਲੱਦ ਕੇ ਲਿਆਉਣਾ ਵਾ।
ਕਿਉਂ, ਕੱਚਦਾ ਵਾ?
ਉਹ ਭਰਾਵਾ, ਕੱਚ ਦਾ ਹੀ ਆ ਸਮਾਨ, ਬਾਰੀਆਂ ਬੂਰੀਆਂ ਸ਼ੀਸ਼ੇ ਸ਼ੂਸ਼ੇ ਹੁੰਦੇ ਆ, ਇਹ ਕਰਕੇ ਧਿਆਨ ਨਾਲ ਲੱਦੀ ਉੱਥੋਂ ਮੇਰਾ ਵੀਰ।
ਉਹ ਨਾ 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 ਭਾ, ਲੱਦਣ ਲੁੱਦਣ ਦਾ ਨਹੀਂ ਮੇਰਾ ਹੈਗਾ ਕੰਮ, ਲੱਦਣਾ ਤੁਸੀਂ ਆ।
ਤੇ ਲੱਦਣਾ ਕਿੰਨੇ ਆ ਗੁਰੂਆ, ਤੈਨੂੰ ਦੱਸ ਕੀ ਹੋਇਆ?
ਉਹ ਨਹੀਂ ਨਹੀਂ ਭਾ, ਡਰਾਈਵਰ ਆ ਮੈਂ, ਇਦਾਂ ਥੋੜਾ ਡਰਾਈਵਰ ਤੇ ਡਰਾਈਵਰ ਹੀ ਹੁੰਦਾ ਵਾ।
ਤੇ ਡਰਾਈਵਰ ਬੰਦਾ ਨਹੀਂ ਹੁੰਦਾ?
ਉਹ ਗੁਰੂਆ ਹੁੰਦਾ ਤੇ ਬੰਦਾ ਹੀ ਆਪ, ਪਰ ਕੋਈ ਰੈਂਕ ਵੀ ਹੁੰਦਾ ਵਾ।
ਰੈਂਕ ਤੇ ਮੈਂ ਨਾ ਬਹੁਤ ਮੇਜਰ ਸਾਹਿਬ ਬਣ ਗਿਆ ਤੂੰ ਵੀ, ਤੇਰਾ ਰੈਂਕ ਆ। ਉਹ ਭਰਾਵਾ, ਉੱਥੇ ਲੱਦ ਲਈ, ਨਾਲ ਲਦਾ ਦੀ ਉਹਨਾਂ ਦੇ। ਉਹ ਲੱਦਣਾ ਕਿੰਨੇ ਆ ਸਮਾਨ? ਅਸੀਂ ਤੇ ਜਾਣਾ ਨਹੀਂ, ਅਸੀਂ ਤੇ ਉੱਥੇ ਸੰਸਕਾਰ ਬੁੱਢੇ ਦਾ ਕਰਨਾ।
ਓਏ ਬੈੱਡ ਫੇ ਬਾਦੇ ਲੈ ਆਇਓ, ਪਹਿਲਾਂ ਸੰਸਕਾਰ ਹੀ ਕਰ ਆਉਨੇ ਆ, ਆਓ ਚੱਲੀਏ।
ਉਹ ਭਰਾਵਾ, ਉਹਨੇ ਚਿਰ ਚ ਉਧਰੋਂ ਸਮਾਨ ਲੱਦ ਲਿਆਈ, ਅਸੀਂ ਉਧਰੋਂ ਆਪੇ ਆ ਜਾਂਗੇ, ਕੋਈ ਗੱਲ ਨਹੀਂ। ਜਿੱਥੇ ਸ਼ਗਨ ਲਾਉਣ ਜਾਣਾ ਉੱਥੇ ਵੀ ਗਾੜੀ ਜਾਣਾ ਵਾ, ਠੀਕ ਹੈ ਨਾ? ਐਡਾ ਨਹੀਂ ਹੈਗਾ ਕੰਮ, ਉਥੋਂ ਲੱਦ ਲਈ ਹੈ ਮਾਸਾ। ਤੇਰਾ ਕੀ ਆ, ਮਣਕੇ ਲੈ ਤੇਰੇ ਵੀ ਤੇਰੇ ਕੋਈ ਜ਼ੋਰ ਨਾ ਪਊਗਾ।
ਉਹ ਨਹੀਂ ਨਹੀਂ ਭਾ, ਮੈਂ ਨਹੀਂ ਲੱਦਣ ਲੁੱਦਣ ਵਾਲਾ ਕੰਮ ਨਹੀਂ ਹੈਗਾ ਭਾ, ਆਪਣੇ ਕੋਲ ਉੱਥੇ ਕੋਈ ਬੰਦਾ ਨਹੀਂ ਹੈਗਾ ਜਿਹੜਾ ਲਦਾ ਦੇ ਨਾਲ।
ਉਹ ਬੰਦੇ ਤੇ ਹੈਗੇ ਨਾਲ, ਹੱਥ ਪਵਾਣੀ।
ਉਹ ਨਹੀਂ ਨਹੀਂ ਭਾ, ਡਰਾਈਵਰ ਦੀ ਵੀ ਕੋਈ ਇੱਜ਼ਤ ਹੁੰਦੀ ਆ।
ਸਾਈ ਲਾਉਣੀ ਆ ਕਿ ਨਹੀਂ ਪਾਉਣ ਲਾਉਣੀ?
ਫੇਰ ਮੈਂ ਮਾੜਾ ਕੀ ਪਾਉਣਾ ਜੇ ਹੱਥ।
ਮਾੜਾ ਹੱਥ ਪਾਉਣਾ, ਤੂੰ ਟੁੰਡਾ ਵਾ ਪੂਰੇ, ਦੋਵੇਂ ਹੱਥ ਫੜ ਕੇ ਲਾ ਦੀ ਕਿ ਤੈਨੂੰ ਕੀ ਗੱਲ ਆ?
ਠੀਕ ਆ ਫਿਰ, ਮਾੜਾ ਮੋਟਾ ਹੀ ਸਮਾਨ ਚੁੱਕਣਾ ਮੈਂ। ਸਵਾਰੀਆਂ ਕਿੰਨੀਆਂ ਕੁ ਹੋਣਗੀਆਂ ਇਹ ਦੱਸੋ ਤੁਸੀਂ।
ਉਹ ਸਵਾਰੀਆਂ ਇਧਰੋਂ ਦਸ ਬੁੜੀਆਂ ਵਾ ਤੇ ਦੋ ਤਿੰਨ ਬੰਦੇ ਆ।
ਇਹਨਾਂ ਕਰਨਾ ਉੱਥੇ ਇੰਨੇ ਜਾਣਿਆਂ ਨੇ, ਇੱਕ ਦੋ ਜਾਣਾ ਜਾਓ ਉੱਥੇ, ਉਵੇਂ ਉੱਥੇ ਜਾ ਕੇ ਰੌਣਕਾਂ ਲੱਗੇ ਗਿੱਧੇ ਥੋੜਾ ਪਾਉਣੇ ਉੱਥੇ।
ਪੰਜਾਬ 'ਚ ਹੀ ਰਹਿਣਾ ਕਿ ਕਿਤੇ ਬਾਹਰੋਂ ਆਇਆ ਤੂੰ? ਉਹ ਭਰਾਵਾ, ਮਰਗ ਹੋਈ ਆ, ਦੱਸ ਤੂੰ ਕਿਹੜੀ ਗੱਲ ਕਰਨ ਡਿਆ?
ਉਹ ਇੱਥੇ ਰਹੀਦਾ ਵਾ। ਚਲੋ ਦੱਸੋ ਫਿਰ ਕਿੰਨੇ ਬੰਦੇ ਆ ਤੇ ਕਿੰਨੇ ਬੁੜੀਆਂ।
ਤੇ ਤੂੰ ਰੋਟੀ ਪਕਾਉਣੀ ਆ? ਇੰਨੇ ਜਣਿਆਂ ਦੇ ਪੁੱਛਣ ਡਿਆ। ਉਹ ਗੁਰੂਆ, ਜਿੰਨੇ ਨੇ ਮਰਜ਼ੀ ਹੋਣਾ ਹੈ, ਝਾ ਹੀ ਜਾਣੇ ਆ।
ਉਹ ਚੱਲ ਲੈ ਤੇ ਜਾਊਂਗਾ, ਜੇ ਬੰਦੇ ਤੇਰੇ ਵਰਗੇ ਤੇ ਕਿਰਾਇਆ ਵੱਧ ਲੱਗਣਾ।
ਕਿਉਂ, ਇਹਨੂੰ ਕੀ ਗੱਲ ਐ? ਇਹਨੂੰ ਦੌਰਾ ਪੈ ਜਾਂਦਾ ਵਾ?
ਉਹ ਨਹੀਂ ਨਹੀਂ ਗੁਰੂਆ, ਗੱਡੀ ਦਾ ਜ਼ੋਰ ਲੱਗਦਾ ਵਾ, ਉਹਨਾਂ ਕਿਹਾ ਹਲੇ ਨਵਾਂ ਨਵਾਂ ਵਾ, ਹਿਸਾਬ ਨਾਲ ਰੱਖਿਓ ਕੰਮ।
ਨਵਾਂ ਤੇ ਮੈਂ ਨਾ ਪਤਾ ਨਹੀਂ ਕਿਹੜੇ ਪਾਸਿਓਂ ਆ ਤੈਨੂੰ ਨਵਾਂ ਲੱਗਣ ਡਿਆ, ਮੈਨੂੰ ਤੇ ਸਮਝ ਨਹੀਂ ਆਉਣ ਡਈ।
ਇਹ
ਚੱਲ ਦੱਸ ਕਿੰਨੇ ਪੈਸੇ ਲਊਂਗਾ?
ਪੈਸੇ ਤੁਸੀਂ ਦੇ ਦਿਓ ਭਾ, ਦੋ ਹਜ਼ਾਰ ਲੱਗਣਾ ਹੀ, ਦੋ ਹਜ਼ਾਰ ਤੋਂ ਘੱਟ ਨਹੀਂ ਹੋਣਾ।
ਕੋਈ ਜਾਣ ਆਉਣ ਵਾਲੀ ਗੱਲ ਕਰ, ਤੂੰ ਕਿਹੜਾ ਕਰਨ ਡਿਆ ਕੰਮ ਦੋ ਹਜ਼ਾਰ ਵਾਲਾ ਕੋਈ? ਹਾਂ ਤੇ ਖਡੂਰ ਸਾਹਿਬ ਆ ਗੁਰੂਆ, ਖਡੂਰ ਸਾਹਿਬ ਬਹੁਤ ਲੇਖਿਆ।
ਤੁਰ ਕੇ ਚੱਲ ਜਾਓ ਫਿਰ।
ਉਹ ਭਰਾਵਾ, ਸਮਾਨ ਲਿਆਉਣਾ ਲੱਦ ਕੇ, ਤੁਰ ਕੇ ਕਿੱਦਾਂ ਲੈ ਆਈਏ? ਉਧਰੋਂ ਸਮਾਨ ਵੀ ਲੱਦ ਕੇ ਲਿਆਉਣਾ ਹੀ ਆ।
ਉਹ ਭਰਾਵਾ ਤੇਲ ਬੜਾ ਲੱਗਦਾ ਵਾ, ਮਹਿੰਗਾਈ ਪਤਾ ਕਿੰਨੀ ਆ, ਹੱਥ ਨਹੀਂ ਲੱਗਣ ਡਿਆ।
ਤੇਰਾ ਤੇ ਕੁਛ ਜ਼ਿਆਦਾ ਲੱਗਦਾ ਤੇਲ, ਮੈਨੂੰ ਲੱਗਦਾ ਤੂੰ ਪੀਣਾ ਵੀ ਆ ਤੇਲ ਨਾਲ ਜਿਹੜਾ ਇੰਨਾ ਲਾਈ ਆਉਂਦਿਆ। ਤੇ ਮੇਰੀ ਗੱਲ ਸੁਣ, ਲਿਆ ਡੈਰੀ ਡੂਰੀ ਫਿਰ ਲਿਖ ਲਾ।
ਬੈਂਡ ਵਾਜੇ ਵਾਲਿਆਂ ਕੋ ਆ ਗਿਆ ਮੈਂ, ਜਿਹੜੀ ਤਰੀਕ ਬੁੱਕ ਕਰਨੀ ਕਿ ਲਿਖ ਲਾਂ ਮੈਂ ਡਾਇਰੀ ਤੇ।
ਉਹ ਭਰਾਵਾ, ਐਡਰੈਸ ਤੇ ਲਿਖ ਗਾੜੀ ਜਿੱਥੋਂ ਸਮਾਨ ਲੱਦਣਾ। ਤੇਰਾ ਦਿਮਾਗ ਮੈਨੂੰ ਲੱਗਦਾ ਉਦਾਂ ਤੂੰ ਖੋਤੇ ਰੇੜੇ ਵਾਲਾ ਹੀ ਆ ਤੂੰ, ਬਸ ਮੈਂ ਹਿਸਾਬ ਤੇਰਾ ਲਾਇਆ।
ਓਏ ਆਹ ਜ਼ਬਾਨ ਚੂਰਨ ਚੱਟਣ ਨੂੰ ਥੋੜਾ ਰੱਖੀ ਆ, ਕੋਈ ਨਹੀਂ ਪੁੱਛ ਲੂੰਗਾ ਮੈਂ।
ਚੱਲ ਸਹੀ ਆ ਫਿਰ, ਐਡਰੈਸ ਤੈਨੂੰ ਅਸੀਂ ਭਰਾਵਾ ਆਪ ਲਿਖ ਦਾਂਗੇ, ਮੁੜ ਕੇ ਤੇਰੇ ਵਰਗੇ ਦਾ ਕੀ ਪਤਾ ਹੋਰ ਕਿਤੇ ਘੁੰਮਦਾ ਫਿਰੇ। ਗੱਡੀ ਭਾਰ ਵਾਲੀ ਆ ਤੇਰੀ
ਉਹ ਗੁਰੂਆ ਭਾਰ ਵਾਲੀ ਆ, ਪਰ ਮੈਂ ਲੱਦਣਾ ਨਹੀਂ ਆ, ਤੈਨੂੰ ਦੱਸਿਆ ਤਾਂ ਹੈਗਾ ਵਾ ਕਿ ਹਲੇ ਮੈਂ ਭਾਰ ਨਹੀਂ ਲੱਦਣ ਵਾਲੇ ਤੇ ਮੈਂ ਨਵੀਂ ਲਿਆਂਦੀ ਆ।
ਤੇ ਫਿਰ ਰਹਿਣ ਹੀ ਦੇ, ਫਿਰ ਕਿਉਂ ਆ ਗਏ ਅਸੀਂ ਇੱਥੇ?
ਨਹੀਂ ਨਹੀਂ ਰਹਿਣ ਕਿਉਂ ਦੇ, ਮੈਂ ਕਿਸ਼ਤਾਂ ਨਹੀਂ ਦੇਣੀਆਂ ਇਹਦੀਆਂ ਹਲੇ।
ਹੂੰ, ਕਿਸ਼ਤਾਂ ਤੂੰ ਚੰਗੀਆਂ ਦੇਣੀਆਂ। ਉਹ ਇਹਦੀ ਸਫਾਈ ਸਫੂਈ ਵੀ ਰੱਖਿਆ ਕਰ, ਇਹਦਾ ਹਾਲ ਕੀ ਕੀਤਾ ਹੀ।
ਉਹ ਸਫਾਈ ਸਫਾਈ ਤੇ ਮਿੰਟ ਦਾ ਕੰਮ ਆ, ਆ ਵੇਖ ਉੱਤੋਂ ਦੀ ਘੁੰਮਣਾ ਹੀ ਆ। ਆ ਲੈ
ਇਹ ਕੀ ਆ?
ਇਹ ਸਫਾਈ।
ਇਹਨੂੰ ਹੁਣ ਅੱਗ ਲਾ ਦੇ। ਜਿਹੜੇ ਹਿਸਾਬ ਨਾਲ ਤੂੰ ਉੱਤੋਂ ਦੀ ਘੁੰਮ ਗਿਆ ਵਾ ਨਾ, ਐਡੀ ਛੇਤੀ ਤੇ ਚਿਤਾ ਨੂੰ ਅੱਗ ਲੋਕੀ ਵਿਖਾਉਂਦੇ ਆ, ਜਿਹੜੇ ਹਿਸਾਬ ਨਾਲ ਤੂੰ ਕਰਨ ਆ। ਨਾਲੇ ਉੱਥੇ ਬੁੱਢੇ ਦੇ ਨਾਲ ਹੀ ਰੋਲੀ ਦਸ ਮਿੰਟ ਕਰਦੇ। ਮੈਂ ਕਹਿੰਦਾ ਪਰੇ ਹੈ ਤੇ ਇਹਦੇ ਪੱਲੇ ਕੱਖ ਨਹੀਂ ਹੈਗਾ।
ਹੈਲੋ ਹੈਲੋ, ਛੁੱਬ ਛੁੱਬ ਬੋਲ ਵਾਲੇ ਤੇ ਮੇਰੀਆਂ ਕਿਸ਼ਤਾਂ ਬੜੀਆਂ ਪਈਆਂ ਵਾ।
ਇਹਦੀਆਂ ਕਿੰਨੀਆਂ ਕੁ ਕਿਸ਼ਤਾਂ ਕਰ ਲਈਆਂ ਤੂੰ? ਇਹ ਕਿਤੇ ਹੈਗੀ ਆ B M W।
ਉਹ ਚੱਲ ਕੋਈ ਨਹੀਂ, ਉਹ ਵੀ ਆ ਜੂਗੀ, ਤੇਰੇ ਮੂੰਹ 'ਚ ਕੀ ਸ਼ੱਕਰ।
ਲਿਆ ਹਾਂ, ਕਿੱਥੇ ਘਿਓ ਸ਼ੱਕਰ ਰੱਖਿਆ ਗੱਡੀ 'ਚ?
ਉਹ ਗੱਡੀ 'ਚ ਤੇ ਗਲੀਸ ਹੀ ਆ, ਉਹ ਚ ਟਾਦਾ ਮਾੜੀ ਮਾੜੀ ਆਂਦੇ, ਉਹ ਵੀ ਮਿੱਠੀ ਹੁੰਦੀ ਆ।
ਚਿੱਟਾ ਦਾ ਹੀ ਗਾੜੀ ਗੁੜਤੀ ਦੇਣੀ ਆ ਤੂੰ ਮੈਨੂੰ। ਭਰਾਵਾ ਗੱਲ ਦੱਸ, ਗੱਲ ਮੁਕਾਈਏ ਹੁਣ।
ਗੱਲ ਭਾ ਤੈਨੂੰ ਦੱਸਤੀ ਆ, ਦੋ ਹਜ਼ਾਰ ਲੱਗਣਾ ਵਾ ਤੇ ਸ਼ਰਤ ਇੱਕ ਹੋਰ ਆ, ਬੁੜੀਆਂ ਨਾ ਰੋਣ, ਇਹ ਤੈਨੂੰ ਮੈਂ ਪਹਿਲਾਂ ਹੀ ਦੱਸਤਾ ਸੀ।
ਹੂੰ, ਮੇਰੀ ਗੱਲ ਧਿਆਨ ਨਾਲ ਸੁਣ ਵੀਰ ਮੇਰਾ, ਵੇਖ ਸਾਡੇ ਮਰਗ ਹੋਈ ਆ ਇੱਕ, ਅਸੀਂ ਉਧਰ ਵੀ ਭੁਗਤਾਉਣੀ ਆ। ਤੂੰ ਮੇਰਾ ਵੀਰ ਉੱਥੋਂ ਸਮਾਨ ਲੱਦਣਾ ਵਾ, ਸਿੱਧਾ ਅੰਮ੍ਰਿਤਸਰ ਜਾਣਾ ਵਾ, ਮੁੰਡੇ ਵਾਲਿਆਂ ਦੇ ਘਰ ਸਮਾਨ ਲਾਉਣਾ ਵਾ ਤੇ ਟੋਕਰਾ ਵੀ ਫਲਾਂ ਵਾਲਾ ਵਿੱਚ ਹੀ ਹੋਣਾ, ਉਹ ਵੀ ਤੂੰ ਲਾ ਦੀ ਉੱਥੇ।
ਅੱਛਾ, ਉਹ ਰਹਿ ਮਗਰ ਛੁਹਾਰਾ ਹੀ ਗਿਆ, ਉਹ ਵੀ ਮੁੰਡੇ ਨੂੰ ਮੈਂ ਹੀ ਲਾ ਆਉਂਗਾ। ਤੁਸੀਂ ਰਮਾਨ ਨਾਲ ਸਹੁੰ ਘਰ, ਸਾਰੇ ਕੰਮ ਮੈਨੂੰ ਪਾਤੇ ਆ।
ਸਾਰੇ ਕੰਮ ਤੈਨੂੰ ਐਡਾ ਕਿਤੇ ਹਲਵਾਈ ਦਾ ਕੰਮ ਦੇਤਾ ਤੈਨੂੰ ਵੀ ਤੈਨੂੰ ਦਾਲ ਰੋਟੀ ਕਹਿਤੀ ਆ। ਉਹ ਭਰਾਵਾ ਤੈਨੂੰ ਇਸ ਕਰਕੇ ਕਿਹਾ ਟੋਕਰੀ ਦਾ ਵੀ ਚੱਲ ਤੈਨੂੰ ਲਾਗ ਲੂਗ ਵੀ ਲੱਗ ਜੂਗਾ ਉੱਥੋਂ।
ਲਾਗ ਲੂਗ ਤਾਂ ਨਹੀਂ ਲੱਗਣਾ, ਲਾਗੇ ਜ਼ਰੂਰ ਲੱਗ ਜਾਣੇ ਜਿੰਨਾ ਮੈਨੂੰ ਤੂੰ ਕੰਮ ਦੱਸਤਾ ਵਾ।
ਉਹ ਚੱਲ ਸਹੀ ਆ ਭਰਾਵਾ, ਕੋਈ ਗੱਲ ਨਹੀਂ, ਬੰਦੇ ਹੋਰ ਵੀ ਨਾਲ ਕੋਈ ਨਹੀਂ ਤੇਰੇ ਘੱਲ ਦਾਂਗੇ।
ਹਾਂ
ਆਹ ਕੀ ਰੱਖਿਆ ਵਾ ਆਪਾਂ ਜੈਮਾਲ ਵਾਲੀ ਮਸ਼ੀਨ, ਇਹ ਕੀ ਚੱਕਰ ਹੁੰਦਾ ਵਾ?
ਓਏ ਆਹੋ, ਇਹ ਵਿਆਹ ਸ਼ਾਦੀਆਂ ਤੇ ਵੀ ਆਪਾਂ ਕਰੀਦਾ ਵਾ ਬੁੱਕ ਕੋਈ।
ਜੈਮਾਲਾ ਵੀ ਮਸ਼ੀਨ ਨਾਲ ਪੈਂਦੀ ਆ?
ਓਏ ਆਹੋ, ਇਹ ਉੱਤੇ ਲੱਗਦੀ ਆ ਸਟੇਜ ਤੇ, ਉਹ ਮਸ਼ੀਨ ਜੀ ਲਾ ਦਿੰਦੇ ਤੇ ਉਹਨਾਂ ਉਹ ਬਥੇਰੇ ਚੱਲੇ ਆ ਇਦਾਂ ਦੇ ਕਾਰਨਾਮੇ।
ਹਾਂ, ਇਹ ਵੀ ਰੱਖੀ ਆਪਾਂ।
ਆਹੋ ਰੱਖੀ ਆਪਾਂ, ਦੱਸੋ ਕਰਦੀ ਆ ਬੁੱਕ ਫਿਰ?
ਆਹੋ ਤੇ ਚੱਲ ਕੋਈ ਨਹੀਂ, ਵਿੱਚੇ ਲੈ ਆਈ ਕਿ ਇਹ ਵੀ।
ਆ ਦੋ ਹਜ਼ਾਰ ਚ ਤੇਰੇ ਨਾਲ ਗੱਡੀ ਕਰਾ ਦਿੰਨਾ ਵਾ।
ਗੱਡੀ ਤੇ ਗਾੜੀ ਬਹੁਤ ਕਿਤੇ ਮੈਂ ਨਾ ਮਰਸਡੀ ਆ ਜਿਹੜੀ ਤੂੰ ਮੇਰੇ ਨਾਂ ਕਰਾ ਦੇਣੀ ਆ। ਉਹ ਭਰਾਵਾ ਇਹ ਪਹੁੰਚ ਵੀ ਜਾਊਗੀ ਉੱਥੇ।
ਚੱਲ ਤੇ ਭਾ ਜਾਂਦੇ ਆ ਜਿੱਥੇ ਕਹਿਣਾ ਵਾ, ਪਰ ਚਲਾਨ ਚਲੂਣ ਹੋ ਗਿਆ, ਪੈਸੇ ਤੁਸੀਂ ਦੇਣੇ ਜੇ।
ਓਏ ਅਸੀਂ ਨਹੀਂ ਭੁਗਤਣਾ ਭੁਗਤਣਾ ਚਲਾਨ ਚਲਾਨ ਤੂੰ ਹੀ ਭੁਗਤੂੰਗਾ ਕਿ ਅਸੀਂ ਕਿਉਂ ਭੁਗਤਣੇ ਆ ਚਲਾਨ?
ਉਹ ਭੁਗਤਣਾ ਤੇ ਮੈਂਗੋ ਹੀ ਆ, ਪੈਸੇ ਤੇ ਤੁਸੀਂ ਦੇਣੇ ਆ ਨਾ। ਨਾਲੇ ਅੱਜ ਕੱਲ ਮੌਕੇ ਤੇ ਹੀ
ਮੌਕੇ ਤੇ ਕੀ ਹੋ ਜਾਂਦਾ?
ਉਹ ਮੌਕੇ ਤੇ ਲੈ ਦੇ ਕੇ ਕਰ ਲੈਂਦੇ ਆ, ਨਾਲੇ ਸਾਨੂੰ ਵੇਖ ਕੇ ਤੇ ਉਸ ਲਿਆ ਤਕੜਾ ਕਰ ਦਿੰਦੇ ਕਿ ਚਲੋ ਅੱਧ ਵੰਡਾਉਨੇ ਆ। ਪਤਾ ਨਹੀਂ ਕਦੋਂ ਸਰਕਾਰਾਂ ਬਦਲਣਗੀਆਂ। ਵੈਸੇ ਵੀਰ ਜੀ ਤੁਸੀਂ ਮੈਨੂੰ ਪੜ੍ਹੇ ਲਿਖੇ ਲੱਗਣ ਡੇ ਜੇ, ਭਲਾ ਐਤਕੀ ਕਿਹਦੀ ਸਰਕਾਰ ਬਣੂਗੀ? ਹਾਂ
ਤੂੰ ਸਰਕਾਰ ਤੋਂ ਚੱਬੜ ਲੈਣੇ ਆ, ਤੂੰ ਇਹ ਵੇਖ ਤੇਰੀ ਦਿਹਾੜੀ ਬਣੂਗੀ ਕਿ ਨਹੀਂ ਬਣੂਗੀ।
ਉਹ ਨਹੀਂ ਨਹੀਂ, ਆਪਾਂ ਨੂੰ ਕੀ ਲੁੱਟਣ ਸਾਰਿਆਂ ਨੂੰ ਡਏ, ਸਾਨੂੰ ਕਿਹੜਾ ਕੱਲਿਆਂ ਨੂੰ ਲੁੱਟਣ ਡਏ ਆ। ਨਾਲੇ ਆਪਣੀ ਤਾਂ ਦਿਹਾੜੀ ਬਣੀ ਬਣੀ ਆ, ਆਪਣੇ ਕੋਲ ਤਾਂ ਸਰਕਾਰ ਆ ਗਈ ਹੁਣ। ਉਹ ਜੈਮਾਲਾ ਕਰਨੀ ਆ ਫੇਰ ਕਰੀਏ ਤੁਹਾਡਾ ਵੀ ਆਰਡਰ ਬੁੱਕ ਤੇ ਹੋਰ ਵੀ ਲਿਖਣੇ ਆ।
ਤੈਨੂੰ ਤੇ ਕਿਹਾ ਦੋ ਹਜ਼ਾਰ ਝੁੰਦੀ ਤੇ ਕਰ ਲਾ।
ਉਹ ਨਹੀਂ ਭਾ, ਦੋ ਹਜ਼ਾਰ ਚ ਨਹੀਂ ਇਹ ਹੋਣਾ, ਤੂੰ ਤੇ ਐ ਕਰਨਾ ਜਿੱਦਾਂ ਮੈਨੂੰ ਦੋ ਲੱਖ ਦੇਤਾ ਈ ਉਹ।
ਇਹ ਫਿਰ ਤੇਰਾ ਲੱਗਦਾ ਇਰਾਦਾ ਨਹੀਂ ਆ, ਫਿਰ ਕੋਈ ਨਹੀਂ, ਹੋਰ ਬੰਦਾ ਕੋਈ ਕਰ ਲੈਨੇ ਆ। ਉਹ ਚੱਲ ਫਿਰ ਸਹੀ ਆ।
ਉਹ ਨਹੀਂ ਨਹੀਂ, ਰੋਜ਼ ਦਾ ਭਲਵਾਨਾ, ਆਪਾਂ ਲੈਣ ਦੇਣ ਵਾਲੀ ਗੱਲ ਕਰਦੇ ਆ।
ਗੁਰੂਆ ਲੈਣ ਦੇਣ ਵਾਲੀ ਕੀ ਕਰਦੇ ਤੂੰ ਤੇ ਸਾਹ ਹੀ ਨਹੀਂ ਦਵਾਉਣ ਡਿਆ ਕੋਈ।
ਉਹ ਗੁਰੂਆ ਸਾਹ ਕਿਉਂ ਨਹੀਂ ਦਵਾਉਣ ਡਿਆ? ਸਾਰੀਆਂ ਗੱਲਾਂ ਤੇ ਤੇਰੀਆਂ ਮੈਂ ਮੰਨੀ ਜਾਣ ਡਿਆ ਵਾਂ। ਹੋਰ ਦੱਸ ਤੈਨੂੰ ਕਿੰਨਾ ਕੁ ਸਾਹ ਦਵਾ ਦਾਂ? ਆਖਿਆ ਤਾਂ ਬੁੱਢੇ ਤੇ ਵੀ ਦਸ ਮਿੰਟ ਮੈਂ ਰੋਲੂੰਗਾ, ਤੁਸੀਂ ਲੈ ਲਿਓ ਸਾਰਾ ਟੱਬਰ ਸਾਹ।
ਕਿਉਂ ਤੂੰ ਕਿਉਂ ਰੋਣਾ ਵਾਲੇ ਤੇ?
ਰੋਣਾ ਹੀ ਆ, ਪਹਿਲੀ ਸਾਈ ਆਈ ਉਹ ਵੀ ਮਰਗ ਦੀ। ਜੇ ਕੰਜਰ ਦੋ ਦਿਨ ਹੋਰ ਜੀ ਲੈਂਦਾ, ਮੈਂ ਤੇ ਸੰਗਣਾ ਦੀ ਸਾਈ ਲਾਉਂਦਾ।
ਐ ਨਿਆ ਓਏ, ਜ਼ਬਾਨ ਸੰਭਾਲ ਕੇ ਗੱਲ ਕਰ। ਤੈਨੂੰ ਪਤਾ ਉਹ ਸਾਡਾ ਕੀ ਲੱਗਦਾ ਸੀ? ਮਾਸੜ ਹੀ ਸਾਡਾ ਉਹ, ਜਿਹਨੂੰ ਗਾਲਾਂ ਕੱਢੀ ਜਾਂਦੇ ਆ।
ਮਾਸੜ ਹੀ ਤੇ ਮੈਂ ਵੀ ਰੋਣ ਹੀ ਡਿਆ ਵਾਂ ਕਿ ਕਿਉਂ ਮਰ ਗਿਆ ਮਾਸੜ।
ਤੈਨੂੰ ਕੋਈ ਨਹੀਂ ਕਰਦੇ ਸੱਦਿਆਂ, ਤੈਨੂੰ ਮੈਂ ਖਲੋਇਆ ਸੱਦ ਕੇ ਲਿਆਉਣਾ ਬੰਦਿਆਂ ਨੂੰ ਤੇ ਤੇਰਾ ਜਰਾ ਭੰਨਦੇ ਤੇਰਾ ਟੈਂਪੂ।
ਟੈਂਪੂ ਨਾ ਕਹੀਂ, ਮੁੰਡਾ ਆ ਮੇਰਾ ਇਹ।
ਮੁੰਡਾ ਤੇ ਤੇਰਾ ਬਹੁਤ ਕਿਤੇ, ਮੈਂ ਕਹਿੰਦਾ ਪਲੇਠੀ ਦਾ ਮੁੰਡਾ ਜਿਹੜਾ ਐਡੀਆਂ ਜੱਫੀਆਂ ਪਾਉਣਾ। ਕੱਲ ਤੇ ਤੂੰ ਲਿਆਂਦਾ ਵਾ ਤੇ ਪਤਾ ਨਹੀਂ ਕਿੱਥੋਂ ਕਵਾੜ ਚੋਂ ਲਿਆਂਦਾ ਇਹ ਤੂੰ।
ਕਵਾੜ ਨਾ ਕਹਿ ਯਾਰ, ਤੈਨੂੰ ਕਹਿ ਗੱਡੀ ਵਾਲੇ ਰਾਣੀ ਆ, ਨਵੀਂ ਕਢਾਈ ਵਾਲੇ ਮੈਂ।
ਉਹ ਰਾਣੀ ਤੇ ਬਹੁਤ ਗਾੜੀ ਐ, ਸੁੰਦਰਾ ਵਾ, ਕਿਸੇ ਦੀ ਮਜਬੂਰੀ ਵੀ ਸਮਝੀ ਦੀ ਹੁੰਦੀ ਆ।
ਉਹ ਮਜਬੂਰੀ ਸਮਝੀ ਨਹੀਂ ਆ, ਕਿੰਨੇ ਕੰਮ ਮੈਂ ਤੁਹਾਡੇ ਭਗਤਾਈ ਜਾਣ ਡਿਆ ਵਾਂ। ਉਹ ਕਹਿ ਕੇ ਮੈਨੂੰ ਸ਼ਗਨਾਂ ਦਾ ਤੇ ਵਿੱਚੇ ਮਕਾਨਾ ਭਗਤਾਈ ਜਾਣ ਡਿਆ ਵਾਂ। ਬੈੱਡ ਵੀ ਮੈਂ ਲਾ ਤੇ, ਟੋਕਰੇ ਵੀ ਲਾ ਤੇ, ਵਿੱਚੇ ਜੈਮ ਵਾਲਾ ਬੁੱਕ ਕਰਤੀ ਆ। ਮੈਨੂੰ ਤੇ ਤੂੰ ਲੱਗਦਾ ਗੱਡੀ ਬੁੱਕ ਨਹੀਂ ਕਰਨ ਆਇਆ, ਤੂੰ ਲਾਗੀ ਬੁੱਕ ਕਰਨ ਆਇਆ ਵਾ। ਉਹ ਜਾ, ਮੈਂ ਨਹੀਂ ਜਾਣਾ ਜੁਣਾ, ਤੇਰੀ ਤੇ ਸਾਈ ਨਹੀਂ ਢੰਗ ਦੀ। ਜਾ ਕੇ ਸਿਆਣੇ ਨੂੰ ਪੁੱਛ ਜਾ ਕੇ, ਪਾਣੀ ਪੁਣੀ ਪਾ ਸਿਰ 'ਚ, ਮੈਂ ਨਹੀਂ ਜਾਣਾ।
ਕੋਈ ਨਹੀਂ ਪੁੱਤ, ਤੇਰੇ ਟੈਂਪੂ ਨੂੰ ਲਾਉਣੇ ਅੱਗ।
ਓਏ ਅੱਗ ਤੇ ਲੱਗ ਹੀ ਗਈ ਆ, ਲੱਗ ਗਈ ਸ਼ਰੀਕਾਂ ਦੇ ਕਾਲਜੇ 'ਚ ਅੱਗ।
ਕਿੱਥੇ ਲੱਗੀ ਅੱਗ?
ਜਿੱਦਣ ਦੀ ਗੱਡੀ ਲੈ ਲਈ ਕੋਈ ਸਾਈ ਨਹੀਂ ਨੇਪਰੇ ਚੜਨ ਦੀ। ਜਾਓ ਵੀਰ ਜੀ, ਆਪਣਾ ਤੇ ਕੋਈ ਵੈਰ ਨਹੀਂ ਆ, ਬਹਿ ਗਿਆ ਬੇੜਾ ਸ਼ਰੀਕਾਂ ਦਾ।
ਹੂੰ।
ਨਾਲੇ ਪਾਪਾ ਜੀ ਨੂੰ ਦੱਸ ਦਿਓ ਗਲਤੀ ਸ਼ਲਤੀ ਮਾਫ, ਮੈਂ ਇੱਥੇ ਬੜਾ ਰੋਲਿਆ ਉਹਨਾਂ ਨੂੰ, ਟੰਗਦਾ ਮੈਂ ਨਿੰਬੂ ਮਿਰਚਾਂ ਅੱਜ ਹੀ।